ਆ। ਬਾਕੀ ਜੇ ਤਕਲੀਫ ਆ ਕੋਈ ਨਹੀਂ, ਐਸਡੀਐਮ ਸਾਹਿਬ ਹੈਗੇ, ਡੀ ਸਾਹਿਬ ਹੈਗੇ, ਸਾਡੇ ਈਓ ਸਾਹਿਬ ਹੈਗੇ ਆ, ਕਿਹੜੀ ਕੋਈ ਚੀਜ਼ ਹੁੰਦੀ ਆ ਸਾਡੀ ਵੀ ਕਿਹੜੀ ਨਿਗਾਹ 'ਚ ਨਹੀਂ ਹੁੰਦੀ, ਉਹ ਦੇਣ ਮੰਗ ਪੱਤਰ ਆਪਦਾ, ਅਸੀਂ ਉਸ ਤੇ ਵਾਚ ਆਊਟ ਕਰ ਲਾਂਗੇ, ਵਰਕਆਊਟ ਕਰ ਲਾਂਗੇ ਤੇ ਜੇ ਕੋਈ ਹੱਲ ਕਰਨ ਵਾਲੀ ਚੀਜ਼ ਤਾਂ ਜ਼ਰੂਰ ਹੱਲ ਕਰਾਂਗੇ ਉਸ ਚੀਜ਼ ਦਾ।
ਅੱਛਾ ਸਰ, ਉਹਨਾਂ ਦਾ ਧਰਨਾ ਜਿਹੜਾ ਅੱਜ ਚੌਥੇ ਪੰਜਵੇਂ ਦਿਨ 'ਚ ਸ਼ਾਮਲ ਹੋ ਗਿਆ, ਉੱਥੇ ਔਰਤਾਂ ਬੈਠੀਆਂ।
ਹਾਂਜੀ ਹਾਂਜੀ।
ਉਹਨਾਂ ਦਾ ਕਹਿਣਾ ਵੀ ਸਾਨੂੰ ਇੱਥੇ ਧਰਮਸ਼ਾਲਾ ਜਿਹੜੀ ਬਣਾ ਕੇ ਦਿੱਤੀ ਜਾਵੇ ਹਨਾ, ਵੀ ਜਦੋਂ ਚੋਣਾਂ ਹੋਈਆਂ, ਵੋਟਾਂ ਹੋਈਆਂ, ਤੁਹਾਡੇ ਨਾਲ ਵਾਅਦਾ ਕੀਤਾ ਹੋਣਾ ਜਾਂ ਤੁਸੀਂ ਕਿਹਾ ਹੈ, ਇਹ ਗੱਲ ਸੱਚ ਆ ਜਾਂ ਝੂਠ ਆ? ਇੱਕ ਉਹ ਕਹਿੰਦੇ ਵੀ ਸਾਨੂੰ ਇੱਥੇ ਧਰਮਸ਼ਾਲਾ ਹੀ ਚਾਹੀਦੀ ਆ, ਵੀ ਨਗਰ ਪੰਚਾਇਤ ਦਫ਼ਤਰ ਜਿਹੜਾ ਕਿਤੇ ਹੋਰ ਬਣਾਇਆ ਜਾਵੇ ਤਾਂ ਵਧੀਆ।
ਦੇਖੋ ਜੀ, ਪਹਿਲੀ ਗੱਲ ਨਾ ਤਾਂ ਮੈਂ ਕੋਈ ਵਾਅਦਾ ਕੀਤਾ ਠੀਕ ਹੈ ਨਾ, ਚੋਣ ਪ੍ਰਚਾਰ 'ਚ ਮੇਰੇ ਖਿਆਲ 'ਚ ਤਾਂ ਕਿਉਂ ਐਮਸੀ ਇਲੈਕਸ਼ਨ ਆ, ਇਹ ਕਿਹੜਾ ਕਿ ਐਮਐਲਏ ਇਲੈਕਸ਼ਨ ਆ ਵੀ ਆਪਾਂ ਕਹਿੰਦੇ ਵਾਅਦੇ ਕਰਦੇ ਆ ਜਾਂ ਕੁਝ ਕਰਦੇ ਆ, ਠੀਕ ਹੈ ਨਾ।
ਜੀ,
ਸਰ ਮੇਰੇ ਖਿਆਲ 'ਚ ਤਾਂ ਕੋਈ ਕੀਤਾ ਨਹੀਂ, ਜੇ ਕੋਈ ਹੋਊ ਤਾਂ ਰਿਕਾਰਡਿੰਗ ਜ਼ਰੂਰ ਦਿਖਾਉਣ ਸਾਨੂੰ ਜਾਂ ਕਿਹੜੀ ਹੁੰਦੀ ਹੈ ਵੀ ਭਾਈ ਆਹ ਗੱਲ ਆ। ਬਾਕੀ ਜਿਹੜੇ ਉਹਨਾਂ ਦੇ ਕਹਿਣ ਮੁਤਾਬਕ ਵੀ ਇੱਥੇ ਆਪਣਾ ਧਰਮਸ਼ਾਲਾ ਹੀ ਬਣਾਈ ਜਾਵੇ, ਉਹ ਦੇਖੋ ਨਗਰ ਪੰਚਾਇਤ ਨੇ ਦੇਖਣਾ, ਮੌਜੂਦਾ ਉੱਥੇ ਜਿਹੜੀ ਸਾਰੇ ਐਮਸੀ ਸਾਹਿਬਾਨਾਂ ਨੇ ਦੇਖਣਾ, ਈਓ ਸਾਹਿਬ ਨੇ ਦੇਖਣਾ, ਐਮਈ ਸਾਹਿਬ ਨੇ।